ਸਵਾਗਤ ਆ ਬਾਈ ਜੀ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਇੱਕ ਹੋਰ ਤੁਹਾਨੂੰ ਇੱਕ ਫਸਲ ਬਾਰੇ ਜਾਣਕਾਰੀ ਜਿਹੜੀ ਦਵਾਂਗੇ। ਤੇ ਆਹ ਤੁਸੀਂ ਦੇਖ ਰਹੇ ਹੋ ਬੰਦ ਗੋਭੀ ਦੀ ਖੇਤੀ। ਤੇ ਬਾਈ ਜੀ, ਬੰਦ ਗੋਭੀ ਨਵੰਬਰ ਦੇ ਮਹੀਨੇ ਦੇ ਵਿੱਚ ਇਹਦੀ ਲੁਆਈ ਹੈ ਜਿਹੜੀ ਉਹ ਲੱਗਣੀ ਸਟਾਰਟ ਹੋ ਜਾਂਦੀ ਹੈ ਨਵੰਬਰ ਦੇ ਮਹੀਨੇ, ਤੇ ਦਸੰਬਰ ਦੇ ਮਹੀਨੇ ਦੇ ਵਿੱਚ ਇਹ ਗੋਭੀ ਚੱਲ ਜਾਂਦੀ ਆ। ਤੇ ਬੰਦ ਗੋਭੀ ਤੁਸੀਂ ਦੇਖ ਹੀ ਰਹੇ ਹੋ, ਬੰਦ ਗੋਭੀ ਦੀ ਜਿਹੜੀ ਪੈਦਾਵਾਰ ਹੈ, ਬਹੁਤ ਅੱਛੀ ਹੋਣ ਵਾਲੀ ਪੈਦਾਵਾਰ ਹੈ। ਤੇ ਬਾਈ ਨੇ ਅੱਧਾ ਕਿੱਲਾ ਬੰਦ ਗੋਭੀ ਦਾ ਲਾਇਆ ਹੋਇਆ ਸੀਗਾ। ਤੇ ਆਹ ਦੇਖੋ, ਹਜੇ ਸਟਾਰਟ ਨਹੀਂ ਹੋਈ ਹੈਗੀ ਇਹ, ਹਜੇ ਫੁੱਲ ਮਤਲਬ ਬੈਠਿਆ ਨਹੀਂ ਹੈਗਾ ਇਹਦਾ ਫੁੱਲ। ਹੁਣ ਇਹਦਾ ਫੁੱਲ ਮਤਲਬ ਕਿ ਬਣਨਾ ਇਹਦਾ ਸਟਾਰਟ ਹੋ ਹੀ ਗਿਆ ਬਸ ਸਮਝੋ। ਤਾਂ ਗੁੱਡ ਗਡਾਈ ਕਰਕੇ ਬਾਈ ਨੇ ਵਧੀਆ ਤਰੀਕੇ ਨਾਲ, ਦੇਖੋ ਬੰਦ ਗੋਭੀ ਲਾਉਣ ਦਾ ਤਰੀਕਾ ਦੇਖੋ, ਔਲੀਆਂ ਦੇ ਦੋਵੇਂ ਪਾਸੇ ਬੰਦ ਗੋਭੀ ਲਾਈ ਹੋਈ ਹੈ ਬਾਈ ਨੇ। ਤੇ ਡਬਲ ਫਸਲ ਕਹਿ ਸਕਦੇ ਹਾਂ ਆਪਾਂ ਵੀ ਡਬਲ ਫਸਲ ਕੱਢ ਰਿਹਾ। ਕਈ ਕਿਸਾਨ ਭਰਾ ਹੁੰਦੇ ਨੇ ਜਿਹੜੇ ਔਲੀ ਦੇ ਇੱਕ ਬੰਨੇ ਹੀ ਉਹ ਗੋਭੀ ਦੀ ਜਿਹੜੀ ਲੁਆਈ ਹੈ ਉਹ ਲਾਉਂਦੇ ਨੇ, ਤੇ ਇਹਨਾਂ ਨੇ ਦੋਵੇਂ ਪਾਸਿਆਂ ਹੀ ਗੋਭੀ ਦੀ ਜਿਹੜੀ ਲੁਆਈ ਹੈ ਉਹ ਕਰ ਰੱਖੀ ਹੈ। ਤੇ ਬਾਈ ਜੀ, ਮੰਡੀ ਦਾ ਰੇਟ ਜਿਹੜਾ ਗੋਭੀ ਦਾ ਇਸ ਟਾਈਮ ਚੱਲੀ ਜਾਂਦਾ, ਉਹ 40 ਤੋਂ 50 ਰੁਪਏ ਕਿੱਲੋ ਮੰਡੀ ਦਾ ਰੇਟ ਆ ਜਿਹੜਾ ਬੰਦ ਗੋਭੀ ਦਾ, ਤੇ ਉਹ ਚੱਲੀ ਜਾਂਦਾ ਬੰਦ ਗੋਭੀ ਦਾ। ਫੁੱਲ ਗੋਭੀ ਅਲੱਗ ਹੈ, ਇਹ ਬੰਦ ਗੋਭੀ ਅਲੱਗ ਚੀਜ਼ ਆ, ਹਨਾ। ਤੇ ਆਹ ਦੇਖੋ, ਅੱਧਾ ਕਿੱਲਾ ਬਾਈ ਨੇ ਲਾਇਆ ਹੋਇਆ ਬੰਦ ਗੋਭੀ ਦਾ, ਤੇ ਇਨਕਮ ਵੀ ਬਹੁਤ ਵਧੀਆ ਕਮਾਏਗਾ ਭਰਾ ਇਹਦੇ ਚੋਂ। ਤੇ ਬਸ ਚੱਲਣ ਵਾਲੀ ਤਿਆਰੀ ਹੈ, ਚੱਲਣ ਦੀ ਤਿਆਰੀ ਹੈ ਗੋਭੀ ਦੀ, ਕਿਉਂਕਿ ਦਸੰਬਰ ਦੇ ਲਾਸਟ ਦੇ ਵਿੱਚ ਜਾਂ ਜਨਵਰੀ ਦੀ ਸ਼ੁਰੂਆਤ ਦੇ ਵਿੱਚ ਇਹ ਚੱਲ ਜਾਂਦੀ ਹੈ, ਕਿਉਂਕਿ ਫੁੱਲ ਬਣਨਾ ਇਹਦੇ 'ਚ ਸਟਾਰਟ ਹੋ ਗਿਆ, ਠੀਕ ਹੈ। ਤਾਂ ਇੱਦਾਂ ਹੀ ਦੋਸਤੋ, ਖੇਤੀਬਾੜੀ ਵੀਡੀਓ ਅਸੀਂ ਤੁਹਾਡੇ ਰਿਲੇਟਡ ਪਾਉਂਦੇ ਰਹਿੰਦੇ ਹਾਂ। ਤਾਂ ਚੰਗੀ ਲੱਗੀ ਨਾ ਵੀਡੀਓ, ਦੱਬ ਕੇ ਸ਼ੇਅਰ ਕਰ ਦਿਆ ਕਰੋ ਮਿੱਤਰੋ। ਤਾਂ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਜੇ ਵਧੀਆ ਵੀਡੀਓ ਲੱਗਦੀ ਹੈ ਤਾਂ, ਠੀਕ ਹੈ। ਤਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਹੋਰ ਕਿਸੇ ਵਧੀਆ ਸਬਜ਼ੀ ਦੀ ਜਾਂ ਕਿਸੇ ਵਧੀਆ ਫਰੂਟ ਦੀ ਤੁਹਾਨੂੰ ਜਾਣਕਾਰੀ ਦਵਾਂਗੇ। ਤੇ ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ ਬਾਈ ਜੀ ਸਾਡੇ ਹੌਸਲੇ ਬੁਲੰਦ ਹੁੰਦੇ ਆ, ਤੇ ਅਸੀਂ ਇੱਦਾਂ ਹੀ ਜਿਹੜੀ ਨਵੀਂ ਨਵੀਂ ਵੀਡੀਓ ਹੈ ਸਬਜ਼ੀ ਰਿਲੇਟਡ ਜਾਂ ਫਰੂਟ ਰਿਲੇਟਡ ਅਸੀਂ ਪਾਵਾਂਗੇ। ਤੇ ਤੁਹਾਡੇ ਰਿਲੇਟਡ ਜਿਹੜੀ ਵਧੀਆ ਵੀਡੀਓ ਆ ਸਬਜ਼ੀ ਦੀ, ਖੇਤੀਬਾੜੀ ਦੀ, ਆਪਣੀ ਵਧੀਆ ਤੋਂ ਵਧੀਆ ਸਬਜ਼ੀ ਦੀ, ਚਾਹੇ ਭਾਵੇਂ ਫਰੂਟ ਦੀ, ਭਾਵੇਂ ਸਬਜ਼ੀ ਦੀ ਆ, ਉਹ ਅਸੀਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦਿਖਾਉਂਦੇ ਰਵਾਂਗੇ। ਆਹ ਦੇਖੋ ਗੋਭੀ ਦੀ ਪੈਦਾਵਾਰ, ਬਹੁਤ ਅੱਛੀ ਪੈਦਾਵਾਰ ਹੋਣ ਵਾਲੀ ਹੈ ਗੋਭੀ ਦੀ। ਬਸ ਹੁਣ ਚੱਲਣ ਦੀ ਤਿਆਰੀ ਹੈ ਗੋਭੀ ਦੀ। ਹੁਣ ਸਟਾਰਟਿੰਗ, ਮਤਲਬ ਫੁੱਲ ਸਟਾਰਟਿੰਗ ਤੇ ਆ ਇਹ, ਚੱਲਣ ਦੀ ਤਿਆਰੀ ਆ। ਬਾਕੀ ਵੀਡੀਓ ਚੰਗੀ ਲੱਗੀ ਦੋਸਤੋ, ਦੱਬ ਕੇ।